ਚਬਾਈ ਚਬੂਈ ਹੈਗੀ ਆ ਬੰਬ, ਬਾਕੀ ਤੁਸੀਂ ਨੇੜੇ ਆ ਕੇ ਤਸੱਲੀ ਕਰਕੇ ਲੈ ਜਾਓ। ਦੁੱਧ ਬਾਈ ਕਹਿੰਦਾ ਇਸ ਟਾਈਮ ਆ ਵੀਹ ਕਿਲੋ ਇਹਦੇ ਥੱਲੇ ਤਿਆਰ ਆ, ਵੀ ਕਹਿਣਾ ਸਿਸਟਮ ਨਹੀਂ ਹੈਗਾ ਕੋਈ, ਦੋ ਡੰਗ ਚਾਰ ਡੰਗ ਬਾਈ ਕਹਿੰਦਾ ਚਬਾ ਕੇ ਦੇ ਦਾਂਗੇ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਆ ਪਿੰਡ ਡੱਲਾ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣਾ। ਬਾਈ ਅਮਨ ਕੋਲੇ ਪਹੁੰਚੇ ਆ, ਜਾਨਵਰ ਦਿਖਾਵਾਂਗੇ ਸੱਜਣੋ, ਛੇ ਦਿਖਾਵਾਂਗੇ ਵੀ ਛੇ ਬਾਈ ਕਹਿੰਦਾ ਟੌਪ ਕੁਆਲਿਟੀ ਦੇ ਦਿਖਾਵਾਂਗੇ ਨਗੀਨੇ, ਜਿੰਨਾਂ ਚੋਂ ਚਾਰ ਝੋਟੀਆਂ ਹੈਗੀਆਂ ਨੇ ਪੰਦਰਾਂ ਤੋਂ ਬਾਹਰ ਚੱਲ ਰਹੀਆਂ ਨੇ ਦੁੱਧ ਤੇ, ਤੇ ਦੋ ਹੈਗੀਆਂ ਸੱਜਣੋ ਤਾਜ਼ੀਆਂ, ਸੂਆ ਹੁਣੀ ਦੱਸਦਾ ਨਾ ਦੂਜਾ ਤੇ ਤੀਜਾ, ਐ ਟੌਪ ਕੁਆਲਿਟੀ ਦਾ ਮਾਲ ਆ। ਹੋਰ ਇੱਕ ਪਹਿਲਣਾ ਹਨਾ।
ਇੱਕ ਲੂਣ ਹੈ ਜੀ, ਇੱਕ ਪਹਿਲਣ।
ਹੋਰ ਅਮਨ ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ, ਬਹੁਤ ਵਧੀਆ ਜੀ, ਜਿੰਨੇ ਵੀ ਸਾਡੇ ਸੱਜਣ ਜਿਹੜੇ ਕਿਸਾਨ ਪਸ਼ੂ ਪਾਲਕ ਚੈਨਲ ਨੂੰ ਦੇਖਦੇ ਆ, ਦੇਖਣਾ ਪਸੰਦ ਕਰਦੇ ਆ, ਸਾਡੇ ਜਾਨਵਰ ਦੇਖਣਾ ਪਸੰਦ ਕਰਦੇ ਆ ਬਾਈ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਚੜ੍ਹਦੀ ਕਲਾ,
ਉਮੀਦ ਹੈ ਕਿ ਸਾਰੇ ਵੀਰਾਂ ਦੇ ਜਾਨਵਰ ਵੀ ਔਰ ਖੁਦ ਵੀ ਪਰਿਵਾਰ ਵੀ ਸਾਰੇ ਤੰਦਰੁਸਤ ਹੋਣਗੇ।
ਚੜ੍ਹਦੀ ਕਲਾ ਚ ਹੋਣਗੇ।
ਹਾਂ ਬਾਈ, ਆਪਾਂ ਜਿਵੇਂ ਤੂੰ ਸਾਡਾ ਭਰਾ ਚੜ੍ਹਦੀ ਕਲਾ 'ਚ, ਅਸੀਂ ਵੀ ਚੜ੍ਹਦੀ ਕਲਾ 'ਚ, ਸਾਨੂੰ ਦੇਖਣ ਵਾਲੇ ਦਰਸ਼ਕ ਵੀ ਚੜ੍ਹਦੀ ਕਲਾ 'ਚ।
ਹਾਂ, ਜਾਨਵਰਾਂ ਤੋਂ ਕਰ ਲਈਏ ਪਹਿਲੀ ਝੋਟੀ ਤੋਂ ਸਟਾਰਟ ਫਿਰ।
ਜਾਨਵਰ ਬਾਈ, ਹਾਂ ਜਾਨਵਰ ਬਹੁਤ ਚੰਗੇ ਐਤਕੀ ਪ੍ਰਮਾਤਮਾ ਦੀ ਕਿਰਪਾ ਨਾਲ ਸਾਰੇ ਜਾਨਵਰ ਜਿੰਨੇ ਵੀ ਆ ਸਾਰੇ ਪੰਦਰਾਂ ਕਿਲੋ ਤੋਂ ਬਾਹਰ ਬਾਹਰ ਵਾਲੇ ਹੀ ਆ ਬਾਈ। ਅੱਗੇ ਵੀ ਆਪਾਂ ਕੋਸ਼ਿਸ਼ ਕਰੀਦੀ ਆ ਵੀ ਹਰੇਕ ਜਾਨਵਰ ਆ ਜਿਹੜਾ ਬਾਈ ਤਿਆਰ ਦੁੱਧ ਵਾਲਾ ਹੀ ਲੈ ਕੇ ਆਈਏ, ਬਈ ਚੰਗਾ ਦੁੱਧ ਦੇਵੇ, ਕਿਉਂਕਿ ਜਿਹੜੇ ਖਲ ਫੀਡਾਂ ਦੇ ਰੇਟ ਆ ਬਾਈ, ਮੈਂ ਅੱਗੇ ਵੀ ਦੱਸਦਾ ਹੁੰਨਾ ਵੀ ਉਹ ਤਕਰੀਬਨ ਅਸਮਾਨੀ ਪਹੁੰਚ ਚੁੱਕੇ ਆ।
ਠੀਕ ਹੈ ਗੱਲ। ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ। ਲੈ ਰਾਜੂ ਤੋਰਦੀ ਹੌਲੀ ਫੜ ਕੇ ਨੇੜਿਓਂ। ਇਹਦਾ ਸੂਆ ਕਿਹੜਾ ਅਮਨੇ?
ਇਹ ਵੀਰੇ ਦੂਜੇ ਸੂਏ ਝੋਟੀ ਆ, ਸੂਈ ਹੋਈ,
ਸੂਆ ਕਿੰਨੇ ਦਿਨ ਦੀ ਸੂਈ ਆ?
ਇਹਨੂੰ ਸੂਈ ਨੂੰ ਵੀਰੇ ਤਕਰੀਬਨ ਹੋ ਗਏ ਗਿਆਰਾਂ ਤੋਂ ਬਾਰਾਂ ਦਿਨ।
ਗਿਆਰਾਂ ਬਾਰਾਂ ਦਿਨਾਂ ਦੀ ਸੂਈ ਆ ਤੇ ਆਰਡਰ ਲੈ ਕੇ ਤੁਰਦੀ ਆ ਫਸ ਫਸ।
ਦੁੱਧ ਬਾਈ ਇਹਦੇ ਕੋਲੇ ਉੱਨੀ ਕਿਲੋ ਦੁੱਧ ਇਹਦੇ ਕੋਲੇ ਜਮਾ ਕੰਡੇ ਚੜਨ ਵਾਲਾ ਤਿਆਰ ਹੈ। ਦੁੱਧ ਵੀਹ ਕਿਲੋ ਹੀ ਆ, ਜਾਣੀ ਆਪਾਂ ਉੱਨੀ ਕਿਲੋ ਦੁੱਧ ਦੀ ਗਾਰੰਟੀ ਪੂਰੀ, ਕੋਈ ਸੱਜਣ ਧਾਰ ਵੀ ਨਾ ਮਾਰੇ। ਔਰ ਇੱਕ
ਵੀਹ ਕਿਲੋ ਬਾਰਾਂ ਦਿਨਾਂ ਦੀ ਸੂਈ ਥੱਲੇ ਤਿਆਰ।
ਤਿਆਰ ਦੁੱਧ ਹੈ ਬਾਈ ਇਹਦੇ ਕੋਲੇ। ਔਰ ਕੱਲ ਇਹ ਆ ਵੀ ਇੱਕ ਬੱਚੇ ਆਪਣੇ ਕੋਲੇ ਤਿੰਨ ਮੱਝਾਂ ਦੇ ਮਰ ਗਏ ਬਾਈ ਕੱਲ। ਆਪਣੇ ਕੋਲ ਮੱਝ ਸੀਗੀ ਵੱਡੀ, ਉਹ ਤਿਲਕ ਕੇ ਡਿੱਗ ਪਈ।
ਠੀਕ ਹੈ ਜੀ ਗੱਲ। ਸ਼ਹੀਦੀ ਸ਼ਹੀਦੀ ਪਾ ਗਏ।
ਹਾਂ, ਬੱਚੇ ਇਕੱਠੇ ਬੈਠੇ ਸੀ, ਰਾਤ ਨੂੰ ਮੱਝ ਖੁੱਲ ਗਈ, ਤਿਲਕ ਕੇ ਡਿੱਗ ਪਈ ਤਿੰਨ ਬੱਚਿਆਂ ਦੇ ਉੱਤੇ।
ਅੱਛਾ
ਇੱਕ ਕੱਟੀ ਸੀ, ਦੋ ਕੱਟੇ ਚੜ੍ਹਾਈ ਕਰ ਗਏ।
ਹਾਂ, ਇੱਕ ਟ੍ਰੇਨ ਦੇ ਇੱਕ ਟ੍ਰੇਨ ਦੇ ਵੱਡੇ ਡੱਬੇ ਨੇ ਤਿੰਨ ਮੁਸਾਫਰ ਮਾਰਤੇ, ਤਿੰਨ ਮੁਸਾਫਰ ਮਾਰ।
ਇੱਕ ਤਾਂ ਉਹਨੇ ਹਾਂ ਗਈ ਆਪਦੇ ਬੱਚੇ ਕੋਲ ਸੀਗੀ, ਵਿੱਚ ਹੀ ਆਪਦਾ ਵੀ ਮਾਰ ਲਿਆ, ਨਾਲ ਜਿਹੜੇ ਦੋ ਬੰਨੇ ਹੋਏ ਸੀ ਹੋਰ ਉਹ ਵੀ ਚੱਲ ਗਏ ਬਾਈ।
ਠੀਕ ਹੈ ਗੱਲ। ਹਾਂ, ਇੱਥੇ ਰੋਕ ਲਾ ਰਾਜੂ ਮਾੜੀ ਜੀ। ਸੂਆ ਇਹਦਾ ਸੱਜਣੋ ਹੈਗਾ ਦੂਜਾ,
ਬਹੁਤ ਚੰਗੀ ਮੱਝ ਆ ਬਾਈ, ਆਪਦੀ ਉਮਰ 'ਚ ਜਾ ਕੇ ਮੈਂ ਕਹਿੰਦਾ ਵੀ ਇੱਕ ਸੂਆ ਹੋਰ ਇਹ ਪਿਆ ਕੇ ਸਰਸਵਤੀ ਦੇ ਮੁਕਾਬਲੇ ਦੀ ਮੱਝ ਇਹ ਤਿਆਰ ਹੋਊਗੀ ਬਾਈ, ਇੰਨੀ ਚੰਗੀ ਮੱਝ ਆ ਜਾਣੀ ਵੀ ਜੋ ਇਹਦਾ ਚੋਣ ਚਵਾਈ ਆ ਬਾਈ,
ਆ ਸੂਆ ਇਹਦਾ ਹੈਗਾ ਦੂਜਾ ਤੇ ਦੁੱਧ ਇਹਦੇ ਥੱਲੇ ਹੈਗਾ ਇਸ ਟਾਈਮ ਵੀਹ ਕਿਲੋ, ਉੱਨੀ ਕਿਲੋ ਦਾ ਬਾਈ ਕਹਿੰਦਾ ਕੋਈ ਸੱਜਣ ਚਾਹੇ ਧਾਰ ਵੀ ਨਾ ਮਾਰੇ। ਇੱਥੋਂ ਦਰਸ ਲੰਬਾਈ ਲੰਬੂਈ ਦਿਖਾ ਦੇ, ਬਾਡੀ ਬੂਡੀ ਦੀ ਵੀ ਲਾਜਵਾਬ ਆ ਤੇ ਆਰਡਰ ਵੀ ਇਹਦਾ ਬਿਲਕੁਲ ਸੱਜਣੋ ਫਿਕਸ ਆਰਡਰ ਆ।
ਇਹਦਾ ਮੂੜੇ ਤੇ ਬਾਈ
ਥਣ ਥਨੌਟ ਵੀ ਟੌਪ ਕੁਆਲਿਟੀ ਦਾ ਲੱਗਿਆ। ਮਿਲਦੀ ਕਿਵੇਂ ਆ ਹੁਣ?
ਇਹ ਬਾਈ ਮੂੜਾ ਜਿਹਾ ਬਣਾ ਲਿਆ ਆਪਾਂ ਮੂੰਹ ਵਾਲਾ ਦਾ, ਤੇ ਉਹਦੇ ਤੇ ਮਿਲ ਪੈਂਦੀ ਆ, ਉਹਦੇ ਤੇ ਲੱਗੀ ਕਰਮਾਂ ਵਾਲੀ ਬਾਈ।
ਠੀਕ ਹੈ ਜੀ ਗੱਲ,
ਕੱਲ ਸ਼ਾਮ ਨੂੰ ਵੀ ਉਹ ਤੇ ਮਿਲੀ ਆ, ਸਵੇਰੇ ਵੀ ਉਹ ਤੇ ਚੋਈ ਆ।
ਠੀਕ ਹੈ ਗੱਲ।
ਹੁਣ ਆਪਾਂ ਉਹਦੇ ਤੇ ਲਾ ਕੇ ਸੱਜਣਾ ਨੂੰ ਪਛਮਾ ਕੇ ਧਾਰਾਂ ਮਾਰ ਕੇ ਦਿਖਾਵਾਂਗੇ ਬਾਈ।
ਆ ਲੈ ਚੱਲ ਉਸਤਾਦ ਅੰਦਰ ਨੂੰ ਫਿਰ, ਅੰਦਰ ਹੀ ਲੈ ਚੱਲ, ਅੰਦਰ ਹੀ ਦਿਖਾ ਦਾਂਗੇ।
ਲੈ ਚੱਲ, ਲੈ ਚੱਲ ਅੰਦਰ ਆਜੋ। ਬਹੁਤ ਜ਼ਿਆਦਾ ਚੰਗੀ ਮੱਝ ਆ ਬਾਈ।
ਜਾਨ ਜੂਨ ਵੀ ਪੂਰੀ ਆ ਤੇ ਆਰਡਰ ਵੀ ਫਿਕਸ ਆ। ਦਿਖਾ ਦੇ ਤਰਸ ਨੇੜੇ ਨੂੰ ਲਾ ਕੇ ਓਏ, ਥਣ ਥੁਣ ਵੀ ਦਿਖਾ ਦੇ ਨੇੜੇ ਲਾ ਕੇ।
ਮੱਝ ਬਾਈ ਇਹੋ ਜਿਹੀ ਆ
ਤੇ ਹੁਣ ਮੂੜੇ ਤੇ ਬਾਈ ਕਹਿੰਦਾ ਚੈੱਕ ਵੀ ਤੁਹਾਨੂੰ ਕਰਾ ਦਾਂਗੇ ਆਪਾਂ, ਇਹੀ ਜੀ ਗੱਲ ਨਹੀਂ।
ਗੁਰੀ,
ਦੇਖ ਬੱਚੇ ਨੂੰ ਲੱਭਦੀ ਆ ਉਹ, ਦੂਜੇ ਬੱਚੇ ਦੀ ਆਂਦੀ ਆ ਨਾ।
ਇਹੋ ਜਿਹੀ ਮੱਝ ਆ ਗੁਰੀ ਇਹ ਬਈ, ਇੱਕ ਵੀ ਸੌ ਮਗਰ ਇਹੋ ਜਿਹੀ ਮੱਝ ਇੱਕ ਮਿਲਦੀ ਆ ਬਾਈ ਆਪਾਂ ਨੂੰ, ਇਹੋ ਜਿਹੀ ਆ ਉਹ ਚੀਜ਼ ਆ ਬਾਈ ਇਹ।
ਠੀਕ ਆ ਜੀ ਗੱਲ।
ਰਾਜੂ, ਮੂਹਰਾ ਚੱਕ ਕੇ ਲਾ ਦੇ ਪੁੱਤ ਦੇ ਮੂੰਹ ਨੂੰ, ਬੱਚਾ ਭਾਲਦੀ ਆ।
ਹਾਂ, ਹੁਣ ਮੂੜਾ ਲਾ ਕੇ ਆਪਾਂ ਇਹਦਾ ਤੁਹਾਨੂੰ ਪਸਮਾ ਕੇ ਥਣ ਥੁਣ ਚੈੱਕ ਕਰਾ ਲਾਂਗੇ। ਆਹ ਮੂੜਾ ਬਾਈ ਹੋਰਾਂ ਨੇ ਕਰਾਇਆ ਹੋਇਆ ਇਹਦਾ। ਲੈ ਮਾੜੀ ਜਿਹੀ ਉਹ ਦਿਖਾ ਦੇ ਮਾਰ ਕੇ ਧਾਰ, ਪਸਮਾ ਕੇ ਜੇ ਦਿਖਾ ਦੇ, ਥਣ ਜੇ ਕਰਾ ਦੇ ਚੈੱਕ ਇੱਕ ਵਾਰੀ। ਲੈ ਇੱਕ ਵਾਰੀ ਸੱਜਣੋ ਇਹਦੇ ਥਣ ਥੁਣ ਚੈੱਕ ਆਪਾਂ ਤੁਹਾਨੂੰ ਕਰਾ ਦੇਣਾ। ਲੰਬਾਈ ਲੰਬੂਈ ਬਹੁਤ ਆ, ਟਰੱਕ ਵਾਲਾ ਸਿਸਟਮ ਹੀ ਆ। ਆਹ ਨਾੜਾਂ ਨੂੜਾਂ ਵੀ ਦਿਖਾ ਦੇ ਦਰਸ਼ਕੋ, ਬਾਡੀ ਤੇ ਨਾੜਾਂ ਨੂੜਾਂ ਵੀ ਬਹੁਤ ਨੇ। ਆ ਮੇਰਾ ਖਿਆਲ ਆ ਧਾਰ ਧਾਰ ਤੀ ਲੱਗ ਜੂਗੀ ਹੈ ਨਾ।
ਹਾਂ ਹਾਂ ਬਾਈ।
ਲੈ ਝੋਟੀ ਆ ਗਈ ਸੱਜਣੋ, ਆਉਂਦੀ ਮੂੜੇ ਤੇ ਆ। ਉਹ ਤੁਸੀਂ ਬਾਈ ਕੋਲੇ ਆ ਕੇ ਯਾਰ ਚਾਹੇ ਚੈੱਕ ਕਰਕੇ ਲੈ ਜਿਓ ਵੀ ਮੂੜੇ ਤੇ ਐਂ ਲਾ ਲਾਂਦੇ, ਕੋਈ ਟੀਕੇ ਟੂਕੇ ਵਾਲਾ ਸਿਸਟਮ ਨਹੀਂ ਇਹਦਾ ਹੈਗਾ। ਲੈ ਆਪਣੇ ਧਾਰਾ ਮਾਰ ਕੇ ਦਿਖਾ ਦੇ ਉਸਤਾਦ ਇਹਦੀਆਂ।
ਆਓ ਜੀ ਬਾਈ।
ਮੂੰਹ ਲਵੇ ਨਾ ਲਾ, ਡਰ ਜੂਗੀ। ਇਧਰਲੇ ਬੰਨੇ ਦੀ ਵਗ ਜਾ, ਪਿਛਲੇ ਬੰਨੇ ਦੀ ਉਧਰ ਹੀ ਦਿਖਾ ਦੇ। ਇਹ ਇੱਥੇ ਪਿਛਲੇ ਥਣਾਂ ਚੋਂ ਵੀ ਦਿਖਾ ਦੇ ਉਸਤਾਦ ਮਾਰ ਕੇ।
ਬਾਈ ਮੈਂ ਕਦੇ ਇਹੋ ਜਿਹਾ ਚੋਣ ਹੀ ਨਹੀਂ ਚੋਇਆ ਬਾਈ ਅੱਜ ਤੱਕ ਮੱਝ ਦਾ।
ਚਬਾਈ ਚਬੂਈ ਹੈਗੀ ਆ ਬੰਬ ਆ, ਬਾਕੀ ਤੁਸੀਂ ਨੇੜੇ ਆ ਕੇ ਤਸੱਲੀ ਕਰਕੇ ਲੈ ਜਾਓ। ਦੁੱਧ ਬਾਈ ਕਹਿੰਦਾ ਇਸ ਟਾਈਮ ਆ ਵੀਹ ਕਿਲੋ ਇਹਦੇ ਥੱਲੇ ਤਿਆਰ ਆ, ਵੀ ਕਹਿਣਾ ਸਿਸਟਮ ਨਹੀਂ ਹੈਗਾ ਕੋਈ, ਦੋ ਡੰਗ ਚਾਰ ਡੰਗ ਬਾਈ ਕਹਿੰਦਾ ਚਵਾ ਕੇ ਦੇ ਦਾਂਗੇ। ਹੁਣ ਕਿਹੜੀ ਝੋਟੀ ਆ ਰਹੀ ਆ ਉਸਤਾਦ?
ਹੁਣ ਵੀਰੇ ਆ ਰਹੀ ਆ ਇੱਕ, ਇਹਦਾ ਨਾਂ ਤਾਂ ਪਿੱਛੇ ਮਾਲਕਾਂ ਨੇ ਵੀ ਛੋਟੀ ਹਥਣੀ ਰੱਖਿਆ ਹੋਇਆ।
ਅੱਛਾ, ਆਪਾਂ ਨੇ ਕੀ ਧਰਤਾ?
ਛੋਟੀ ਹਥਣੀ ਆਪਾਂ ਵੀ ਛੋਟੀ ਹਥਣੀ ਦੇ ਨਾਮ ਨਾਲ ਹੀ ਇਹਨੂੰ ਬੁਲਾਉਂਦੇ ਆ।
ਸੂਆ ਕਿਹੜਾ?
ਪਹਿਲਾਂ ਜਿਹੜੀ ਆਈ ਸੀ ਉਹ ਰਾਜ ਰਾਣੀ ਸੀ ਬਾਈ, ਉਹਦਾ ਨਾਮ ਆਪਾਂ ਰਾਜ ਰਾਣੀ ਲੈ ਕੇ ਬੁਲਾਉਂਦੇ ਆ।
ਠੀਕ ਆ ਗੱਲ, ਠੀਕ ਆ ਗੱਲ। ਆ ਯਾਰ ਰਾਜੂ ਲੈ ਆ।
ਹੁਣ ਛੋਟੀ ਹਥਣੀ ਆ ਤੇ ਵਾਕਈ ਦੇਖਣ ਵਾਲਾ ਸੱਜਣ ਵੀ ਉਹਨੂੰ ਹਰੇਕ ਬੰਦਾ ਇਹੀ ਕਹੂਗਾ ਵੀ ਵਾਕਈ ਛੋਟੀ ਹਥਣੀ ਆ।
ਸੂਆ ਕਿਹੜਾ ਦੂਜਾ?
ਇਹਦਾ ਤੀਜਾ ਸੂਆ ਵੀਰੇ।
ਸੂਆ ਤੀਜਾ। ਸੂਈ ਕਿੰਨੇ ਦਿਨ ਦੀ ਆ?
ਇਹਨੂੰ ਸੂਈ ਨੂੰ ਹੋ ਗਏ ਜੀ ਤਕਰੀਬਨ ਨੌ ਤੋਂ ਦਸ ਦਿਨ ਬਾਈ।
ਨੌ ਤੋਂ ਦਸ ਦਿਨ ਦੀ ਸੂਈ ਆ। ਲੈ ਇਹਨੂੰ ਲੈ ਚੱਲ ਰਾਜੂ, ਹੌਲੀ ਹੌਲੀ ਤੋਰ ਕੇ ਮੋੜਦੀ ਉੱਥੋਂ।
ਚੱਲ ਪੁੱਤ ਚੱਲ। ਇਹਨੇ ਹੀ ਤਕਰੀਬ ਕਰਮਾਂ ਵਾਲੀ ਨੇ, ਛੋਟੀ ਹਥਣੀ ਨੇ ਡਿੱਗ ਕੇ ਬੱਚੇ ਮਾਰੇ ਆ ਤਿੰਨ ਬਾਈ, ਉੱਤੇ ਡਿੱਗ ਪਈ ਉਹਨਾਂ ਦੇ ਤਿਲਕ ਕੇ ਰਾਤ ਨੂੰ।
ਅੱਛਾ, ਠੀਕ ਆ ਗੱਲ
ਵੇਲਾ ਸੀਗਾ, ਇੱਕ ਤਾਂ ਆਪਦਾ ਮਾਰ ਲਿਆ, ਇੱਕ ਉਹਦਾ ਜਿਹੜੀ ਪਹਿਲਾਂ ਆਈ ਆ ਉਹਦਾ ਮਾਰਤਾ, ਇੱਕ ਝੋਟੀ ਹੋਰ ਦੂਜੇ ਸੂਏ ਸੂਈ ਹੋਈ ਆ, ਬਾਹਲੀ ਖਰੀ ਬਾਈ।
ਆ। ਸੂਈ ਹੈਗੀ ਆ ਨੌ ਦਸ ਦਿਨ ਦੀ। ਦੁੱਧ ਕਿੰਨਾ ਰੈਡੀ ਆ ਥੱਲੇ?
ਦੁੱਧ ਵੀਰੇ ਇਹਦੇ ਕੋਲੇ ਹੁਣ ਸਤਾਰਾਂ ਕਿਲੋ ਐਨ ਕੰਡੇ ਚੜਨ ਵਾਲਾ ਹੋਊਗਾ ਬਾਈ ਜੀ। ਚੋਣ ਵਾਲਾ ਕੋਈ ਬੰਦਾ ਜਿਹੜਾ ਮਰਜ਼ੀ ਆਪਣੇ ਘਰੇ ਆ ਕੇ ਇੱਕ ਡੰਗ, ਦੋ ਡੰਗ, ਚਾਰ ਡੰਗ ਚੋ ਕੇ ਲਿਜਾ ਸਕਦਾ।
ਸਤਾਰਾਂ ਕਿਲੋ ਕੰਡੇ ਵਾਲਾ ਰੈਡੀ ਆ, ਡੰਗ ਦੋ ਡੰਗ ਚਾਰ ਡੰਗ ਚਵਾ ਦਿਆਂਗੇ।
ਪੰਜ ਡੰਗ ਚੋ ਦੋ ਦਿਨ ਰਹਿ ਕੇ ਚੋਲੇ ਬਾਈ ਆਪਣੇ ਕੋਲੇ ਖੁੱਲਾ ਦੁੱਧ।
ਉਹਦੇ ਇੱਕ ਨੰਬਰ ਵਾਲੀ ਦੇ ਪੈਸੇ ਕਿੰਨੇ ਲਵਾਂਗੇ?
ਇੱਕ ਨੰਬਰ ਵਾਲੀ ਮੱਝ ਦਾ ਬਾਈ ਮੁੱਲ ਹੈਗਾ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ, ਇੱਕ ਸੱਤਰ ਦੀ ਦੇ ਦਾਂਗੇ ਜੀ ਉਹ।
ਇਹਦੇ ਇਹਦੇ ਕਿੰਨੇ ਪੈਸੇ ਲਵਾਂਗੇ ਹੱਥ ਨਹੀਂ ਦੇ?
ਇਹਦਾ ਮੁੱਲ ਵੀਰੇ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ। ਆਪਾਂ ਜਾਇਜ਼ ਮੁੱਲ ਕਰਨੇ ਨੇ ਢਿੱਲੋਂ ਸਾਹਿਬ, ਜਿਵੇਂ ਜਾਇਜ਼ ਭਾਅ 'ਚ ਆਪਾਂ ਨੂੰ ਆਈਆਂ ਨੇ ਤੇ ਜਾਇਜ਼ ਹੀ ਦੇਣੀਆਂ ਨੇ।
ਹਾਂਜੀ, ਠੀਕ ਆ ਗੱਲ। ਇਹਦਾ ਇੱਕ ਲੱਖ ਤੇ ਪੈਂਤੀ, ਇਹ ਕਿੰਨੇ ਦੇ ਦਾਂਗੇ?
ਮੁੱਲ ਇੱਕ ਤੀਹ ਦੀ ਦੇ ਦਾਂਗੇ ਮੱਝ ਇਹ।
ਇਹ ਦੇ ਦਾਂਗੇ ਸਿਰਫ ਇੱਕ ਲੱਖ ਤੇ ਤੀਹ ਹਜ਼ਾਰ ਦੀ, ਸਤਾਰਾਂ ਕਿਲੋ ਦੁੱਧ ਤਿਆਰ ਆ।
ਤਿਆਰ ਦੁੱਧ ਆ ਬਾਈ ਹੁਣ ਪੂਰਾ ਸਤਾਰਾਂ ਕਿਲੋ ਕੰਡੇ ਚੜਨ ਵਾਲਾ।
ਕੇਰਾ ਉਰੀ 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 ਕਮਾ ਦੇ ਰਾਜੂ, ਇਹ ਕੇਰਾ ਹੋਰ ਕਮਾ ਦੇ। ਇਹਦਾ ਭਾਅ ਵਾਲਾ ਬੱਤਾ, ਇਹਦਾ ਭਾਅ ਵਾਲਾ ਬੱਤਾ, ਇਹਦੀ ਲੁੱਟ ਵਾਲੀ ਪੈਣੀ ਆ।
ਇਹ ਦਿਖਾ ਦੇ ਰਾਜੂ ਛੋਟੀ ਹੱਥ ਨਹੀਂ।
ਘੁਮਾ ਦੇ ਇਹਨੂੰ, ਲੈ ਜਾ ਘੁਮਾ ਕੇ ਅੰਦਰਲੇ ਬੰਨੇ ਲੈ ਜਾ ਹੁਣ। ਇਹ ਇਹ ਮਿਲਦੀ ਕਿਵੇਂ ਆਮਨੇ ਫਿਰ ਹੁਣ?
ਇਹ ਵੀ ਵੀਰੇ ਮੂਹੜੇ ਤੇ ਹੀ ਮਿਲਦੀ ਹੈ।
ਇਹਦਾ ਵੀ ਮੂੜਾ ਕਰਾਤਾ
ਇਹਦਾ ਵੀ ਆਹ ਦੇ ਰਾਜੂ ਨਾਲ ਹੀ ਪੁੱਤ ਦਿਖਾ ਦੇ ਇਹਦੀਆਂ ਵੀ ਧਾਰਾਂ ਮੂਹਰਾ ਧਰ ਕੇ ਨਾ ਮੂਹਰੇ ਥੱਲੇ ਬਹਿ ਕੇ ਦਿਖਾ ਦੇ ਇਹਦੇ, ਕੋਈ ਗੱਲ ਨਹੀਂ, ਲੈ ਜਾ ਅੰਦਰ ਹੀ ਲੈ ਜਾ ਇਹਨੂੰ, ਆਪਦੇ ਅੱਡੇ ਤੇ ਲੈ ਜਾ।
ਆ। ਬਾਡੀ ਬਾਡੀ ਬੂਡੀ ਇਹਦੀ ਵੀ ਜ਼ਬਰਦਸਤ ਆ। ਚਬਾਈ ਕਿਵੇਂ ਉਸਤਾਦ ਇਹਦੀ?
ਬਹੁਤ ਚੰਗੀ ਚਵਾਈ ਆ ਬਾਈ, ਮੋਟਾ ਦੁੱਧ ਵਾਲਾ ਤਾਂ ਜਿਹੜੇ ਸੱਜਣ ਬਾਈ ਇਹਨਾਂ ਦੇ ਪਾਰਖੂ ਆ ਤਾਂ ਥਣ ਦੇਖ ਕੇ ਦੱਸ ਦਿੰਦੇ ਨੇ ਵੀ ਆਹ ਥਣ ਦੀ ਚਵਾਈ ਕਿਹੋ ਜਿਹੀ ਹੋਊਗੀ। ਥੋੜਾ ਬਹੁਤਾ ਆਪਾਂ ਨੂੰ ਵੀ ਤਜਰਬਾ ਆ ਚੱਲਿਆ ਹੁਣ।
ਠੀਕ ਆ ਗੱਲ। ਇੱਥੋਂ ਦਿਖਾ ਦੀ ਚੜਦੀ ਓਏ, ਇੱਥੋਂ ਹਾਥੀ ਦਾ ਬੱਚਾ ਹੀ ਆ, ਗੇਟਾਂ 'ਚ ਫਸ ਫਸੇ ਜਾਂਦੀ ਆ।
ਫਸ ਕੇ ਲੰਘਦੀ ਆ ਬਾਈ, ਪੂਰੀ ਹੋਈ ਲੰਘਦੀ ਆ ਗੇਟ ਵਿੱਚ ਦੀ, ਇੰਚ ਇੰਚ ਥਾਂ ਹੀ ਵੱਜਦਾ।
ਆ ਸਤਾਰਾਂ ਕਿਲੋ ਤਿਆਰ ਦੁੱਧ ਵਾਲੀ, ਮੇਰਾ ਖਿਆਲ ਆ
ਉੱਪਰੋਂ ਪਿੱਠ ਦੇਖ ਬਾਈ ਇਹਦੀ ਕਿੱਡੀ ਆ, ਦੇਖ
ਇੱਕ ਪੈਂਤੀ ਦੀ ਬਹੁਤ ਨਾਰਮਲ ਰੇਟ ਆ ਇਹ ਸਤਾਰਾਂ ਕਿਲੋ ਦੁੱਧ ਦੇ ਹਿਸਾਬ ਨਾਲ ਇੱਕ ਲੱਖ ਤੇ ਪੈਂਤੀ ਹਜ਼ਾਰ। ਇੱਕ ਤੀਹ ਦੀ ਬਾਈ ਕਹਿੰਦਾ ਦੇ ਦਾਂਗੇ।
ਆਹ ਸੀਗਾ ਮੂਹੜੇ ਦੇ ਮਗਰ ਮਗਰ ਫਿਰਦੀ ਆ ਬਾਈ, ਇਹ ਤਾਂ ਬੰਦਾ ਮੂਹੜਾ ਲੈ ਕੇ ਤੁਰਿਆ ਫਿਰ ਇਹਦੇ ਮਗਰ ਭੱਜੀ ਫਿਰਦੀ ਆ।
ਠੀਕ ਆ ਗੱਲ। ਉਹ ਸੱਜਣ ਜਿਹੜੇ ਨੂੰ ਪਸੰਦ ਆਊ, ਨੇੜੇ ਆ ਕੇ ਚੈੱਕ ਕਰਕੇ ਡੰਗ ਦੋ ਡੰਗ ਬਾਈ ਕੋਲੋਂ ਚੋ ਕੇ ਲੈ ਜਿਓ। ਇਹ ਦੇਵਾਂਗੇ ਇੱਕ ਲੱਖ ਤੇ ਤੀਹ ਹਜ਼ਾਰ ਦੀ, ਤੇ ਆ ਆ ਝੋਟੀ ਦੇਵਾਂਗੇ ਇੱਕ ਲੱਖ ਤੇ ਇਹ ਦੇ ਦਾਂਗੇ ਬਾਈ ਕਹਿੰਦਾ ਇੱਕ ਸੱਤਰ ਦੀ।
ਸੱਤਰ ਹਜ਼ਾਰ ਦੀ ਬਾਈ।
ਇਹ ਦਿਖਾ ਦਿਆ, ਇਹ ਪਸਮਾ ਕੇ ਚੈੱਕ ਕਰਾ ਦੀ। ਲੇਵਾ ਲੂਵਾ ਬਹੁਤ ਆ ਕਰਮ ਵਾਲੀ ਦਾ, ਇੱਕ ਸਾਡਰੀ ਆ ਇਹਦਾ ਤਾਂ ਜਮਾ ਇਹਨਾਂ। ਲੈ ਹੁਣ ਆ ਰਹੀ ਆ ਸੱਜਣੋ ਤਿੰਨ ਨੰਬਰ ਵਾਲੀ ਝੋਟੀ। ਉਹਦਾ ਸੂਆ ਕਿਹੜਾ ਬਾਈ?
ਹੁਣ ਇਹ ਤੀਜੇ ਸੂਏ ਸੂਈ ਹੋਈ ਆ ਬਾਈ ਝੋਟੀ ਇਹ।
ਸੂਆ ਤੀਜਾ। ਕਿੰਨੇ ਦਿਨ ਦੀ ਸੂਈ ਆ?
ਤੀਜਾ ਸੂਆ, ਸੂਈ ਨੂੰ ਹੋ ਗਏ ਵੀਹ ਤੋਂ ਬਾਈ ਦਿਨ ਬਾਈ।
ਠੀਕ ਆ ਜੀ ਗੱਲ।
ਦੁੱਧ ਇਹਦੇ ਕੋਲੇ ਕੰਡੇ ਧਰਨ ਵਾਲਾ ਜਮਾ ਸੋਲਾਂ ਕਿਲੋ ਦੁੱਧ ਤਿਆਰ ਹੈ ਬਾਈ, ਕੋਈ ਪੰਦਰਾਂ ਕਿਲੋ ਦੀ ਸੱਜਣ ਕੋਈ ਇਹਦੇ ਧਾਰ ਵੀ ਨਾ ਮਾਰੇ ਬਾਈ।
ਸੋਲਾਂ ਕਿਲੋ ਕੰਡੇ ਵਾਲਾ ਦੁੱਧ, ਸਾਰੀਆਂ ਦੀ ਕੰਡੇ ਵਾਲਾ ਜਿੰਨੀਆਂ ਰੱਖਾਂ।
ਹਾਂ ਚੋਣ ਚਵਾ ਬਾਈ ਸਾਰੀਆਂ ਦੇ ਕੰਡੇ ਵਾਲਾ ਵੀਰੇ, ਲੀਟਰ ਆਪਣੇ ਘਰੇ ਹੈ ਹੀ ਨਹੀਂ, ਆਪਾਂ ਅੱਗੇ ਵੀ ਦੱਸਦੇ ਹੁੰਨੇ ਆ।
ਠੀਕ ਆ ਜੀ ਗੱਲ। ਇਹਦੇ ਥੱਲੇ ਸੋਲਾਂ ਕਿਲੋ ਆ, ਸੂਆ ਤੀਜਾ, ਸੂਈ ਹੈਗੀ ਆ ਵੀਹ ਤੋਂ ਬਾਈ ਦਿਨ ਦੀ।
ਹਾਂ ਪੰਦਰਾਂ ਕਿਲੋ ਦੀ ਗਰੰਟੀ, ਕੋਈ ਸੱਜਣ ਧਾਰ ਵੀ ਨਾ ਮਾਰੇ ਇਹਦੀ, ਐਂ ਮੰਗਾ ਲੇ ਮੱਝ ਜਿੱਥੇ ਮਰਜੀ ਬਾਈ।
ਚਬਾਈ ਦੀ ਕਿਵੇਂ ਆ?
ਚਵਾਈ ਦੀ ਇੱਕ ਨੰਬਰ ਓਕੇ, ਕੋਈ ਥਣ ਹੋ ਚ ਭੂਰ ਹੋਵੇ, ਛਿੱਟਾ ਹੋਵੇ, ਸ਼ਰਲਾ ਹੋਵੇ, ਮੈਂ ਇਸ ਵਾਪਸ ਆਵੇ ਆਪਣੇ ਕੋਲੇ।
ਸਾਰੇ ਕਾਸੇ ਦੀ ਫੁੱਲ ਗਰੰਟੀ ਆ।
ਸਾਰੇ ਕਾਸੇ ਦੀ ਬਾਈ ਫੁੱਲ ਗਰੰਟੀ ਆ ਆਪਣੀ ਬਾਈ।
ਤੇ ਬਾਕੀ ਡੰਗ ਦੋ ਡੰਗ ਚਾਰ ਡੰਗ ਚੋਕੇ ਲੈ ਜਿਹੜੇ ਸੱਜਣ ਨੇ ਲਿਜਾਣੀ ਆ।
ਇੱਕ ਨੰਬਰ ਪੰਜ ਡੰਗ ਚੋ ਕੇ ਲੈ ਜੇ ਚਾਹੇ, ਆਪਣੇ ਕੋਲੇ ਰਹਿائش ਉੱਪਰ ਤੁਹਾਨੂੰ ਪਤਾ ਹੈ ਆਪਣੀ ਖੁੱਲੀ ਆ ਬਾਈ। ਰੋਟੀ ਪਾਣੀ ਦਾ ਪ੍ਰਬੰਧ ਹੈ, ਦੋ ਟਾਈਮ ਮਹਾਰਾਜ ਜਿਹੇ ਜੀ ਪੱਕਦਾ ਪਕਾਉਂਦਾ ਆਪਣੇ ਘਰੇ ਉਹੋ ਜੀ ਖਵਾਵਾਂਗੇ ਸਾਰੇ ਸੱਜਣਾਂ ਨੂੰ ਬਾਈ।
ਬੱਚਾ ਇਹਦਾ ਕੀ ਆ? ਬੱਚਾ ਕੀ ਆ ਨਾਲ ਇਹਦੇ?
ਬੱਚਾ ਇਹਦੇ ਮਗਰ ਕੱਟਾ ਹੈ ਬਾਈ,
ਇਹਦੇ ਨਾਲ ਹੈਗਾ ਮੇਲ ਕਾਫ।
ਮੇਲ ਕਾਫ, ਗਾਈਆਂ ਨਾਲੋਂ ਪੋਲੀ ਚਬਾਈ ਆ ਬਾਈ ਇਹਦੀ।
ਠੀਕ ਹੈ ਜੀ।
ਸੋਲਾਂ ਕਿਲੋ ਦੁੱਧ ਇਹਦੇ ਥੱਲੇ ਤਿਆਰ ਆ, ਜਾਣੀ ਪੰਦਰਾਂ ਕਿਲੋ ਦੀ ਆਪਣੀ ਖੁੱਲੀ ਗਰੰਟੀ ਹੈ ਬਾਈ ਪੂਰੀ। ਚਵਾਊਗੀ ਕਰਮਾਂ ਵਾਲੀ, ਦਿਖਾਊਗੀ, ਕੰਡੇ ਤੇ ਧਰਾਊਗੀ।
ਆ ਸੂਆ ਹੈਗਾ ਤੀਜਾ, ਵੀਹ ਤੋਂ ਬਾਈ ਦਿਨ ਦੀ ਸੂਈ ਆ। ਇੱਕ ਵਾਰੀ ਇਹਦੀ ਡਿਟੇਲ ਫੇਰ ਦੱਸਦਾ ਨਾ। ਦੁੱਧ ਸੋਲਾਂ ਕਿਲੋ ਕੰਡੇ ਵਾਲਾ ਇਹਦੇ ਥੱਲੇ ਇਸ ਟਾਈਮ ਰੈਡੀ ਦਾ। ਸੂਆ ਇਹਦਾ ਤੀਜਾ। ਪੈਸੇ ਆਮਨੇ ਕਿੰਨੇ ਲਵਾਂਗੇ ਇਹਦੇ?
ਇਹਦਾ ਮੁੱਲ ਵੀਰੇ ਇੱਕ ਲੱਖ ਤੀਹ ਹਜ਼ਾਰ ਰੁਪਈਆ ਜੀ, ਇੱਕ ਪੱਚੀ ਦੀ ਮੱਝ ਜਿਸ ਨੂੰ ਦੇ ਦਾਂਗੇ ਇਹ ਪੱਚੀ ਹਜ਼ਾਰ ਦੀ ਬਾਈ।
ਇਹ ਕਿੰਨੇ ਹੀ ਦੇ ਦਾਂਗੇ? ਇਹ ਦੇ ਦਾਂਗੇ ਇੱਕ ਲੱਖ ਦੇ ਪੱਚੀ ਹਜ਼ਾਰ ਦੀ। ਆਫਰਾਂ ਹੀ ਛੱਡਾਂਗੇ ਅੱਜ ਸਾਰੀਆਂ।
ਹਾਂ ਸਾਰੀਆਂ ਆਫਰਾਂ ਹੀ ਨੇ ਬਾਈ, ਦੁੱਧ ਤਿਆਰ ਨਾਲੇ ਸਾਰੀਆਂ ਥੱਲੇ ਬਾਈ, ਜਿੰਨਾ ਜਿੰਨਾ ਦੱਸਿਆ ਆਪਾਂ।
ਅੱਜ ਬਾਈ ਕਹਿੰਦਾ ਹਾਂ ਦੁੱਧ ਤਿਆਰੀ ਦਾ, ਕੋਈ ਕਹਿਣ ਵਾਲਾ ਨਹੀਂ ਹੈਗਾ ਵੀ ਇੰਨਾ ਪਾ ਦੂਗੀ ਇੰਨਾ ਪਾ ਦੂਗੀ। ਸੱਜਣੋ ਚਾਰ ਨੰਬਰ ਵਾਲੀ ਹੈ ਨਾ, ਇਹਦਾ ਸੂਆ ਕਿਹੜਾ?
ਚਾਰ ਨੰਬਰ ਵਾਲੀ ਝੋਟੀ ਆ ਬਾਈ, ਇਹ ਦੂਜੇ ਸੂਏ ਸੂਈ ਆ ਬਾਈ ਝੋਟੀ।
ਕੈ ਦਿਨ ਹੋ ਗਏ ਸੂਈ ਨੂੰ?
ਪਲੂਣ ਦਾ ਸਤਾਰਾਂ ਤੋਂ ਅਠਾਰਾਂ ਕਿਲੋ ਦੁੱਧ ਦਾ ਰਿਕਾਰਡ ਹੈ ਬਾਈ ਇਹਦਾ, ਪੰਜ ਪਹਿਲਣ ਦਾ, ਪੰਜ ਤਰੀਕ ਦੀ ਸੂਈ ਹੋਈ ਆ ਬਾਈ ਇਹ।
ਪਹਿਲਣ ਦਾ। ਠੀਕ ਹੈ ਜੀ।
ਸਾਰੇ ਆਪਣੇ ਕੋਲੇ ਫੋਨ ਦੇ ਵਿੱਚ ਵਿਦ ਰਿਕਾਰਡ ਨੇ ਇਹਦੇ, ਜੇਰ ਪੈਂਦੀ ਦੀ ਵੀਡੀਓ ਆ, ਗੱਡੀ 'ਚ ਚੜ੍ਹਦੀ ਦੀ ਜਦ ਸੂਕੇ ਗੱਡੀ 'ਚ ਚੜ੍ਹੀ ਆ ਬਾਈ।
ਚਾਰ ਦਿਨ ਦੀ ਸੂਈ ਆ।
ਚਾਰ ਦਿਨ ਦੀ ਪੰਜ ਦਿਨ ਦੀ ਸੂਈ ਹੋਈ ਆ ਬਾਈ ਇਹ।
ਠੀਕ ਹੈ ਜੀ।
ਪੰਜ ਤਰੀਕ ਨੂੰ ਆਪਣੇ ਕੋਲੇ ਆਈ ਆ ਬਾਈ, ਚਾਰ ਦੀ ਸੂਈ ਆ ਰਾਤ ਦੀ ਇਹ।
ਚਾਰ ਤਰੀਕ ਦੀ।
ਹਾਂ ਚਾਰ ਤਰੀਕ ਦੀ ਸੂਈ ਆ, ਪੰਜ ਨੂੰ ਆਪਣੇ ਕੋਲੇ ਆਈ ਆ ਬਾਈ। ਔਰ ਬਹੁਤ ਜ਼ਿਆਦਾ ਚੰਗੇ ਰਿਕਾਰਡ ਦੀ ਮੈਂਹ ਆ ਬਾਈ, ਆਪਾਂ ਨੂੰ ਬੜੇ ਮਾਣ ਨਾਲ ਬੰਦਿਆਂ ਨੇ ਦਿੱਤੀ ਆ ਇਹ।
ਠੀਕ ਹੈ ਜੀ।
ਹਰਿਆਣੇ ਦੀ ਮੈਂਹ ਆ ਪਿਓਰ ਜਮਾ, ਉਧਰੋਂ ਆਈ ਆ।
ਠੀਕ ਆ।
ਔਰ ਨੌਵੇਂ ਮਹੀਨੇ ਚ ਛੇ ਕਿਲੋ ਦੁੱਧ ਤੋਂ ਸੁੱਕੀ ਤੂੜੀ ਪਾ ਪਾ ਕੇ ਡਰਾਈ ਕਰੀ ਆ ਬਾਈ ਮੱਝ ਇਹ।
ਤੇ ਦੁੱਧ ਇਸ ਟਾਈਮ ਦੁੱਧ ਕਿੰਨਾ ਇਹ ਥੱਲੇ?
ਇਸ ਟਾਈਮ ਇਹਦੇ ਕੋਲੇ ਦੁੱਧ ਬਾਈ ਤੇਰਾਂ ਕਿਲੋ ਹੁਣ ਤਿਆਰ ਹੋਊਗਾ,
ਤੇਰਾਂ ਕਿਲੋ ਹੁਣ ਤਿਆਰ, ਸੂਆ ਦੂਜਾ, ਪਿਓਰ ਹਰਿਆਣੇ ਦੀ
ਤਿਆਰ ਹੋਊਗਾ ਬਾਈ। ਪਿਓਰ ਹਰਿਆਣੇ ਦੀ ਆ ਬਾਈ, ਦੂਜਾ ਸੂਆ ਇਹਦਾ।
ਆ। ਥਣ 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 ਇਹਨੂੰ ਵੀ ਟੌਪ ਕੁਆਲਿਟੀ ਦਾ ਲੱਗਿਆ, ਕੱਟੀ ਇਹਦੀ ਵੀ ਕਰਦੀ ਚੜਾਈ।
ਤੇ ਇੱਕ ਇਹਦੀ ਕੱਟੀ ਕੱਲ ਚੜਾਈ ਕਰ ਗਈ ਬਾਈ ਉਹ ਤਿੱਕੜੀ ਦੇ ਵਿੱਚ। ਹਾਂ, ਇਹ ਵੀ ਵੀਰੇ ਐਂ ਮਿਲਦੀ ਹੈ ਮੂੜੇ ਤੇ ਜੀ।
ਇਹ ਮਿਲਦੀ ਕਿਵੇਂ ਆ ਹੁਣ ਆਪਣੇ? ਮੂੜੇ ਤੇ ਆ। ਇਹ ਵੀ ਬਾਈ ਕਹਿੰਦਾ ਮੂੜੇ ਤੇ ਮਿਲਦੀ ਆ। ਥਣ ਥਣ ਇਹਨੂੰ ਵੀ ਚੰਗਾ ਲੱਗਿਆ। ਇਹਦੇ ਪੈਸੇ ਕਿੰਨੇ ਲਵਾਂਗੇ ਆਪਣੇ?
ਇਹਦਾ ਮੁੱਲ ਵੀਰੇ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਜੀ। ਇਹ
ਇਹਦਾ ਮੁੱਲ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਿਆ। ਕਿੰਨੇ ਦੀ ਛੱਡ ਦਾਂਗੇ ਇਹ?
ਇੱਕ ਪੈਂਤੀ ਦੀ ਛੱਡ ਦਿਆਂਗੇ ਬਾਈ,
ਇਹ ਛੱਡ ਦਾਂਗੇ ਇੱਕ ਲੱਖ ਤੇ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ।
ਤੇ ਹੁਣ ਆ ਰਹੀ ਆ ਸੱਜਣੋ ਪੰਜ ਨੰਬਰ ਵਾਲੀ ਝੋਟੀ, ਇੱਕ ਤੋਂ ਇੱਕ ਪਰੀ ਆਉਣਗੀਆਂ ਜਿੰਨੀਆਂ ਆਉਣਗੀਆਂ। ਇਹਦਾ ਸੂਆ ਕਿਹੜਾ ਆਪਣੇ?
ਇਹ ਪਲੂਣ ਝੋਟੀ ਆ ਵੀਰੇ ਆਪਣੇ ਕੋਲੇ।
ਪਹਿਲਾ ਸੂਆ,
ਹਾਂਜੀ, ਮੂੰਹੋਂ ਹੈਗੀ ਚਾਰ ਦੰਦ ਬਾਈ, ਇਹ ਸਿਰਫ ਚਾਰ ਦੰਦ ਝੋਟੀ ਆ ਬਾਈ।
ਸਿਰਫ ਚਾਰ,
ਅੱਜ ਸਵੇਰ ਦੀ ਬੋਲੇ ਚੋਂ ਖਾਲੀ ਕਰੀ ਹੋਈ ਆ ਬਾਈ ਆਪਣੀ। ਹਾਂ, ਜਮਾ ਖਾਲੀ ਆ ਬਿਲਕੁਲ, ਧਾਰ ਬਣੀ ਹੈਗੀ ਛੱਡੀ ਹੋਈ ਬਾਈ ਇਹਦੇ।
ਅੱਜ ਬਿਲਕੁਲ ਖਾਲੀ ਹੈ।
ਆਪਾਂ ਕੱਲ ਤੜਕੇ ਇਹ ਸੂਈ ਸੀਗੀ ਵੀਰੇ, ਕੱਟੀ ਮਗਰਾ ਬੱਚਾ ਇਹਦੇ ਬਾਈ।
ਠੀਕ ਹੈ ਜੀ। ਅੱਛਾ ਜੀ,
ਕੱਦ ਕਾਠ ਬਹੁਤ ਜ਼ਿਆਦਾ ਜ਼ਬਰਦਸਤ ਹੈ ਬਾਈ, ਔਰ ਬਣੀ ਬਹੁਤ ਹੋਈ ਸੀ ਕਰਮਾਂ ਵਾਲੀ ਨੂੰ, ਥੱਲੇ ਲੇਵਾ ਬਹੁਤ ਹੈ।
ਸੂਆ ਪਹਿਲਾ, ਵੱਡੀ ਬੁੱਢੀ ਬਹੁਤ ਲੱਗਦੀ ਆ ਉਸਤਾਦ।
ਪਹਿਲਾ ਸੂਆ ਬਾਈ ਇਹਦਾ ਬਾਈ। ਦੁੱਧ ਵੀ ਪਲੂਣ ਝੋਟੀ ਅਠਾਰਾਂ ਕਿਲੋ ਪਾਊਗੀ ਬਾਈ ਇਹ। ਆਪਾਂ ਅੱਜ ਤੋਂ ਹਫਤੇ ਨੂੰ ਇਹਦੇ ਥੱਲੇੋਂ ਦੁੱਧ ਜਾਣੀ ਤਿਆਰ ਕਰ ਲਾਂਗੇ ਬਾਰਾਂ ਕਿਲੋ ਤੋਂ ਬਾਹਰ ਬਾਹਰ ਕਰਮਾਂ ਵਾਲੀ ਕੋਲੋਂ
ਇੱਕ ਹਫ਼ਤੇ 'ਚ ਬਾਰਾਂ ਤੋਂ ਬਾਹਰ ਆਪਾਂ ਤਿਆਰ ਕਰ ਦਾਂਗੇ। ਤੇ ਬਾਡੀ ਬੂਡੀ ਦੀ ਲਾਜਵਾਬ ਆ, ਤੇ ਹੈਗੀ ਵੀ ਜੈਡ ਬਲੈਕ ਆ ਬਿਲਕੁਲ, ਮੇਰਾ ਖਿਆਲ ਆ ਪੂੰਜੜ ਵੀ ਬਲੈਕ ਆ, ਨਾਲ ਇਹਦੇ ਫੀਮੇਲ ਕਾਫ ਆ।
ਤਿਆਰ ਕਰ। ਜੈਡ ਜੈਡ ਬਲੈਕ ਹੀ, ਕੱਟੀ ਵੀ ਜੈਡ ਬਲੈਕ ਆ ਬਾਈ ਇਹਦੀ ਜਮਾ, ਫੀਮੇਲ ਕਾਫ ਆ ਬਾਈ।
ਹੁਣ ਕਿੰਨੇ ਕ ਬੋਲਾ ਹੋਊਗਾ ਇਹਦੇ ਥੱਲੇ ਆਈਡੀਆ ਜਾਂ?
ਪਰਸੋਂ ਪਰਸੋਂ ਸੂਈ ਆ ਬਾਈ, ਹੁਣ ਅੱਜ ਸਵੇਰੇ ਸਾਫ਼ ਕਰੀ ਆ, ਹੁਣ ਇਹਦੀ ਚਵਾਈ ਹਜੇ ਹੋਣੀ ਹੈ ਜੀ।
ਠੀਕ ਹੈ ਜੀ ਗੱਲ,
ਚਵਾਈ ਕਰਕੇ ਇਹਦੀ ਜ਼ਰੂਰ ਮੇਰੇ ਹਿਸਾਬ ਨਾਲ ਵੀ ਦਸ ਕਿਲੋ ਦੁੱਧ ਤੋਂ ਸਟਾਰਟ ਹੋਊਗੀ ਇਹ ਕਰਮਾਂ ਵਾਲੀ।
ਦਸ ਕਿਲੋ ਬੋਲੇ ਤੋਂ, ਨੌ ਦਸ ਕਿਲੋ ਤੋਂ ਸਟਾਰਟ ਹੋ ਜੂ।
ਜਿਹੜੇ ਹਿਸਾਬ ਦਾ ਥਣ ਲੱਗਿਆ ਹੋਇਆ ਨਾ ਬਾਈ ਇਹਨੂੰ ਸੁੱਤਾ, ਇਹ ਪਲੂਣਾ ਨੂੰ ਘੱਟੇ ਲੱਗਦਾ ਦੇਖਿਆ ਮੈਂ ਇਹੋ ਜਿਹਾ ਤਾਂ।
ਆਹ ਬਾਡੀ ਬੂਡੀ ਬਹੁਤ ਆਉ, ਥੱਲਿਓਂ ਮੈਨੂੰ ਥੋੜੀ ਜਿਹੀ ਲੱਗਦੀ ਆ, ਪਤਾ ਨਹੀਂ ਖਾਲੀ ਜ਼ਿਆਦਾ ਕਰਤੀ ਦਿੰਦੇ ਨੇ।
ਹਾਂ, ਖਾਲੀ ਕਰੀ ਕਰਕੇ ਬਾਈ ਲੱਗਦੀ ਆ ਇਹ।
ਆ ਬਿਲਕੁਲ ਸਾਫ਼ ਕਰਤੀ ਹੂੰ। ਬਾਡੀ ਬੂਡੀ ਬਹੁਤ ਆ, ਉੱਤੋਂ ਦੰਦਾਂ ਚ ਆ ਗਈ ਚਾਰ ਦੰਦ।
ਹਾਂ, ਚਾਰ ਦੰਦ ਝੋਟੀ ਆ ਬਾਈ। ਔਰ ਕੱਦ ਕਾਠ ਤਾਂ ਬਾਈ ਆ ਦੇਖ ਸੱਜਣਾ ਨੂੰ ਰੋਕੀ ਰਾਜੂ ਇੱਥੇ ਆ, ਮੇਰੇ ਕੱਦ ਕਾਠ ਦੇ ਹਿਸਾਬ ਦੇ ਨਾਲ ਬਾਈ ਆ ਦੇਖ ਲਓ ਪਲੂਣ ਦਾ ਕੱਦ, ਟਾਵੀਆਂ ਝੋਟੀਆਂ ਏਡੀਆਂ ਤਿਆਰ ਹੁੰਦੀਆਂ ਬਾਈ।
ਸੂਆ ਪਹਿਲਾ, ਪਹਿਲਣ ਦੇ ਹਿਸਾਬ ਨਾਲ ਯਾਰ ਇਹਦਾ ਕੱਦ ਵਿੱਡ ਬਹੁਤ ਵੱਡਾ। ਪਰਲੇ ਬੰਨੇ ਬੰਦਾ।
ਪਰ ਇਹ ਇੱਕ ਬੋਲੇ ਚੋਂ ਖਾਲੀ ਕਰੀ ਕਰਕੇ, ਕਿਉਂਕਿ ਵੀਡੀਓ ਤਾਂ ਆਪਾਂ ਬਾਈ ਕੱਲ ਹੀ ਕਰਨੀ ਸੀ ਇਹਨਾਂ ਦੀ, ਕੱਲ ਤੇਰਾ ਟਾਈਮ ਨਹੀਂ ਲੱਗਿਆ ਸੱਜਣਾ, ਤੂੰ ਨਹੀਂ ਆਇਆ।
ਹਾਂਜੀ ਹਾਂਜੀ, ਲੈ ਚੱਲ
ਚੀਜ਼ਾਂ ਤਾਂ ਆਹੀ ਦਿਖਾਉਣੀਆਂ ਸੀ ਆਪਾਂ ਸੱਜਣਾ ਨੂੰ ਖਾਸ, ਤੈਨੂੰ ਕਿਹਾ ਸੀ ਵੀ ਆ ਜਾਈਂ ਭਾਈ, ਤੈਨੂੰ ਕੁਝ ਵਿਖਾਵਾਂਗੇ ਅਸੀਂ।
ਆ ਇੱਥੋਂ ਲੰਬਾਈ ਲੰਬੂਈ ਦਿਖਾ ਦੀ ਤਰਸ ਹੋਵੇ, ਥਣ ਥਣ ਵੀ ਦਿਖਾ ਦੇ।
ਲੈ ਦਾ ਜੀ।
ਲੈ ਚੱਲ ਉਸਤਾਦ ਅੰਦਰ ਨੂੰ। ਇਹਦੇ ਪੈਸੇ ਕਿੰਨੇ ਲਵਾਂਗੇ ਆਮਨੇ?
ਇਹਦਾ ਮੁੱਲ ਵੀਰੇ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਜੀ ਝੋਟੀ ਦਾ।
ਇੱਕ ਲੱਖ ਤੇ ਸੱਤਰ ਹਜ਼ਾਰ।
ਹਾਂ
ਉਹ ਦੇਖਣ ਵਾਲੇ ਆਪਾਂ ਨੂੰ ਕਹਿਣਗੇ ਵੀ ਇਹ ਖਾਲੀ ਦੇ ਬਾਲੇ ਮੰਗ ਲਏ ਥੱਲੋਂ, ਖਾਲੀ ਦੇ ਭਰੀਆਂ ਭਰੀਆਂ ਦੇ ਵੀ ਉਨੀ ਮੰਗਦਾ।
ਬਾਈ, ਖਾਲੀ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਏਡੀਆਂ ਏਡੀਆਂ ਬਾਈ ਟਾਮੀਆਂ ਤਿਆਰ ਹੁੰਦੀਆਂ ਤਾਂ ਚਲੋ ਬੌਲੇ ਚੋਂ ਖਾਲੀ ਆ। ਇਹ ਵੀ ਕਰਮਾਂ ਵਾਲੀ ਜਿੱਦੇ ਉਹਨਾਂ ਦੇ ਬਰਾਬਰ ਸੂਈ ਉਹਨੇ ਦਿਨ ਹੋ ਗਏ, ਇਹ ਵੀ ਉਹਨਾਂ ਵਾਂਗੂ ਭਰ ਕੇ ਜਿੱਦੇ ਖੜੀ ਹੋਈ ਬਾਈ ਇਹਦਾ ਵੀ ਵੱਖਰਾ ਹੀ ਰੇਟ ਹੋਊਗਾ ਉਹਨੇ।
ਆ ਵੱਡੀ ਬੁੱਢੀ ਬਹੁਤ ਆ ਉਸਤਾਦ, ਮੇਰੇ ਕੱਦ ਦੇ ਹਿਸਾਬ ਨਾਲ ਇਹਦੇ ਕੱਦ ਦਾ ਅੰਦਾਜ਼ਾ ਲਾ ਲਿਓ ਵੀ ਇਹਦਾ ਕੱਦ ਕਿੱਡਾ ਕਿੱਡਾ ਝੋਟੀ ਦਾ ਪਹਿਲਣ ਦੇ ਹਿਸਾਬ ਨਾਲ।
ਬਹੁਤ ਜ਼ਿਆਦਾ ਚੰਗੀ ਝੋਟੀ ਹੈ ਢਿੱਲੋਂ ਸਾਹਿਬ ਇਹ।
ਹਾਂ, ਤੇ ਹੁਣ ਦਿਖਾ।
ਮੇਰੇ ਹਿਸਾਬ ਨਾਲ ਵੀ ਪਲੂਣ ਝੋਟੀ ਅਠਾਰਾਂ ਉੱਨੀ ਕਿਲੋ ਦੁੱਧ ਨੂੰ ਕੋਈ ਬਾਹਲਾ ਨਹੀਂ, ਜਿਹੜੇ ਹਿਸਾਬ ਨਾਲ ਅਸੀਂ ਬੌਲਾ ਕੱਢਿਆ ਅੱਜ ਤੜਕੇ ਸਾਢੇ ਛੇ ਤੋਂ ਸੱਤ ਕਿਲੋ ਬੌਲਾ ਇਹ ਚੋਂ ਕੱਢ ਕੇ ਸਾਫ਼ ਕਰੀ ਹੋਊਗੀ ਬਾਈ ਇਹ।
ਠੀਕ ਹੈ ਜੀ। ਤੇ ਹੁਣ ਦਿਖਾਵਾਂਗੇ ਸੱਜਣੋ ਛੇ ਨੰਬਰ ਵਾਲਾ ਨਗੀਨਾ। ਕੱਦ ਵਾਲਾ ਵੱਡਾ, ਉਹਦਾ ਤਾਂ ਗੇਟਾਂ 'ਚ ਫਸਣ ਵਾਲਾ ਸਿਸਟਮ ਹੀ ਹੋਇਆ ਪਿਆ।
ਬਹੁਤ ਵੱਡੀ ਮੱਝ ਆ ਬਾਈ।
ਆ ਇਹਦਾ
ਉਹਦਾ ਤੁਹਾਨੂੰ ਆਪਣੇ ਰਾਜੂ ਦਾ ਕੱਦ ਵੀ ਛੋਟਾ ਨਹੀਂ ਹੈਗਾ, ਸਾਢੇ ਪੰਜ ਫੁੱਟ ਤੋਂ ਬਾਹਰ ਰਾਜੂ ਆ ਸਾਡਾ, ਤੇ ਉਹਦੇ ਨਾਲ ਤੁਰੀ ਜਾਂਦੀ ਉਦੋਂ ਵੱਡੀ ਲੱਗਦੀ ਆ ਬਾਈ ਰਾਜੂ ਤੋਂ।
ਇੱਥੋਂ ਦਿਖਾ ਦਰਸ ਓਏ ਲੰਬਾਈ ਲੰਬੂਈ, ਇਹ ਰੇਲ ਦਾ ਇੰਜਣ ਹੀ ਦਿਖਾਵਾਂਗੇ ਤੁਹਾਨੂੰ, ਇਹ ਲੁਕੋ ਰੱਖਿਆ ਸੀ ਕਿਧਰੇ ਹਨਾ।
ਇਹ ਬਾਈ ਐਡੀਆਂ ਐਡੀਆਂ ਦਾ ਸ਼ੌਂਕ ਆਪਾਂ ਨੂੰ ਵੱਡੀਆਂ, ਤਕਰੀਬਨ ਹਰੇਕ ਵੀਡੀਓ ਦੇ ਵਿੱਚ ਇੱਕ ਜਹਾਜ਼ ਹੁੰਦਾ ਹੀ ਹੁੰਦਾ ਆਪਣੇ ਕੋਲੇ ਢਿੱਲੋਂ।
ਸੂਆ ਕਿਹੜਾ ਦੱਸਿਆ ਆਮਨੇ ਦਾ?
ਇਹ ਤੀਜੇ ਸੂਏ ਸੂਈ ਆ ਵੀਰੇ ਕਰਮਾਂ ਵਾਲੀ, ਇਹ ਵੀ ਅੱਜ ਬੌਲੇ ਚੋਂ ਖਾਲੀ ਕੀਤੀ ਆ ਤੜਕੇ।
ਸੂਆ ਤੀਜਾ। ਇਹ ਕਦੋਂ ਸੂਈ ਸੀ ਬਾਈ?
ਇਹ ਵੀਰੇ ਇਹ ਵੀ ਪਰਸੋਂ ਰਾਤ ਨੂੰ ਸੂਈ ਆ
ਇਹ ਵੀ ਪਰਸੋਂ ਰਾਤ ਦੀ ਸੂਈ ਆ ਯਾਰ। ਹੈਗੇ ਬਾਕੀ ਜਹਾਜ਼ ਹੀ ਨੇ, ਜਦੋਂ ਨੇੜੇ ਆ ਕੇ ਦੇਖੋਗੇ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਯਾਰ ਇਹੀ
ਬਾਈ। ਐਡੀ ਮੱਝ ਤਾਂ ਮਿਲਦੀ ਨਹੀਂ, ਮੈਂ ਕਹਿੰਦਾ ਵੀ ਜੇ ਪੰਜਾਬ 'ਚ ਭਾਲਣ ਲੱਗ ਜਾਈਏ ਆਪਾਂ, ਮੈਨੂੰ ਨਹੀਂ ਲੱਗਦਾ ਵੀ ਕਿਸੇ ਬੰਦੇ ਕੋਲ ਐਡੀ ਮੱਝ ਖੜੀ ਹੋਊ।
ਬਾਡੀ ਬੁੱਡੀ ਵਾਲੀ ਆ। ਮੈਂ ਦੀ ਡਬਲ ਡੂਬਲ ਬਹੁਤ ਆ। ਰਾਜੂ ਲਿਆ ਉੱਪਰ ਘੁਮਾ ਕੇ ਖੜਿਆ ਲਾ, ਇੱਕ ਵਾਰੀ ਉੱਪਰ ਘੁਮਾ ਕੇ ਖੜਿਆ ਲਾ ਇੱਥੇ।
ਤੂੰ ਇੱਕ ਨੰਬਰ ਵਾਲੀ ਦੀਆਂ ਕਹਿੰਦਾ ਸੀ ਫੋਟੋਆਂ ਕਰੀਏ, ਮੇਰਾ ਇਰਾਦਾ ਸੀ ਵੀ ਇਹ ਝੋਟੀ ਦੇ ਜਿਹੜੇ ਤੂੰ ਪੋਜ ਜਿਹੜੇ ਦੇ ਦੇਣੇ ਨੇ ਕਰਮਾਂ ਵਾਲੀ ਨੇ, ਓਡੇ ਕੋਈ ਨਹੀਂ ਮੱਝ ਦਿੰਦੀ ਬਾਈ।
ਇਹ ਵੀ ਬੋਲੇ ਚੋਂ ਬਿਲਕੁਲ ਸਾਫ਼ ਆ ਸੱਜਣੋ।
ਬਿਲਕੁਲ ਸਾਫ਼ ਆ ਬਾਈ ਇਹ।
ਇਹ ਐ ਐ ਐ ਨੂੰ ਮੂੰਹ ਕਰਾ ਕੇ ਖੜਿਆ ਲਾ।
ਇਹਦੇ ਮਗਰ ਵੀ ਕੱਟੀ ਆ ਜੀ, ਇਹਦੇ ਨਾਲ ਵੀ ਫੀਮੇਲ ਕਾਫ ਆ ਬਾਈ।
ਇਹਦੇ ਨਾਲ ਵੀ ਫੀਮੇਲ ਕਾਫ ਆ। ਇਹ ਇੱਥੇ ਖੜਿਆ ਲਾ, ਹੁਣ ਦਿਖਾ ਤਰਸ ਓਏ, ਇੱਥੇ ਤੋਂ ਦਿਖਾ ਦੇ। ਕੱਦ ਕੱਦ ਕਾਠ ਦਾ ਅੰਦਾਜ਼ਾ ਕਰਾ ਦੇ ਇਹਦਾ, ਕੱਦ ਵਿੱਢ ਦਾ ਐ ਸਮਝ ਲੈ ਵੀ ਦੇਖਣ ਵਾਲਾ ਸੀ।
ਪਰਸੋਂ ਰਾਤ ਨੂੰ ਸੂਈ ਆ ਵੀਰੇ, ਇਸ ਵੇਲੇ ਦੀ ਪਰਸੋਂ ਰਾਤ ਨੂੰ ਜੇਰ ਪਈ ਆ, ਤੇ ਅੱਜ ਸਵੇਰੇ ਇਹ ਵੀ ਖਾਲੀ ਕਰਤੀ। ਤੇ ਆ ਚਮੜੀ ਤਾਂ ਬੰਬੇ ਵਾਲੀਆਂ ਐਕਟਰੀਆਂ ਦੀ ਵੀ ਇਹੋ ਜਿਹੀ ਨਹੀਂ ਹੁੰਦੀ ਜਿਹੋ ਜਿਹੀ ਇਹਦੀ ਆ ਬਾਈ।
ਆਏ ਹਾਏ, ਇੱਥੇ ਇੱਥੇ ਤੋਂ ਘੁਮਾ ਲਿਆ, ਘੁਮਾ ਲਿਆ ਐ ਨੂੰ, ਇਹ ਦਬਾ ਦੇ ਗੇੜਾ ਮਾੜਾ ਜਾ, ਐ ਨੂੰ ਲੈ ਜਾ, ਇੱਥੋਂ ਘੁਮਾ ਲਿਆ।
ਹਾਂ, ਤੇ ਠੰਡੀ ਧੀਰੀ ਬਾਈ ਇੰਨੀ ਆ ਇਹ ਆ, ਰਾਜੂ ਚਾਹੇ ਇਹਦੇ ਉੱਤੇ ਸਿੱਟ ਦੇ ਰੱਸਾ ਰਾਜੂ, ਇੱਥੇ ਧੌਣ ਤੇ ਫੜ ਕੇ ਰਾਜੂ ਨਾ ਗਲ ਵਾਲੇ ਰੱਸੇ ਤੋਂ ਫੜ ਕੇ ਤੁਰਿਆ ਜਾਵੇ ਤਾਂ ਵੀ ਉਹਦੇ ਨਾਲ ਹੀ ਤੁਰੀ ਜਾਊਗੀ।
ਸੂਆ ਹੈਗਾ ਤੀਜਾ, ਬੌਲੇ ਚੋਂ ਹੈਗੀ ਆ ਸਾਫ਼। ਇਹਦਾ ਰਿਕਾਰਡ ਕੀ ਰਿਹਾ ਦੂਜੇ ਸੂਏ ਦਾ?
ਇਹ ਦੂਜੇ ਸੂਏ ਦਾ ਤੇਈ ਕਿਲੋ ਸੱਤ ਸੌ ਗ੍ਰਾਮ ਦੁੱਧ ਦਾ ਰਿਕਾਰਡ ਹੈ ਬਾਈ ਇਹਦਾ,
ਅਗਲੇ ਬੰਨੇ ਦਿਖਾ ਦੇ ਤਰਸ ਓਏ, ਥਣ ਥੁਣ ਦਿਖਾ ਦੇ। ਹੁਣ ਤਾਂ ਬਿਲਕੁਲ ਸਾਫ਼ ਆ ਨਾ।
ਜਮਾ ਸਾਫ ਹੈ ਬਾਈ। ਮੱਝ ਦੀਆਂ ਕੁਆਲਟੀਆਂ ਨੇ ਜਿਹੜੀਆਂ, ਪਿੱਠ ਦੀ ਆ, ਕੁੱਖ ਦੀ ਲੈਂਥ, ਸਕਿਨ ਜਿਹੜੀ ਹੈਗੀ ਆ ਇਹਦੀ ਬਾਈ ਕੁਆਲਿਟੀ ਪੂਰੀ ਚੰਗੀ, ਜਾਣੀ ਕਿਸੇ ਪਾਸਿਓਂ ਬਾਈ ਹੱਥ ਨਹੀਂ ਧਰਾਉਂਦੀ ਇਹ, ਇਹੋ ਜਿਹੀ ਆ ਕਰਮਾਂ ਵਾਲੀ।
ਆ ਲੈ ਚੱਲ ਉਸਤਾਦ ਅੰਦਰ ਨੂੰ, ਇੱਥੇ ਉਹਦੀ ਲੰਬਾਈ ਲੰਬੂਈ ਦਿਖਾ ਦੇ, ਬੈੱਡ ਬੁੱਡ ਵੀ ਪੂਰਾ ਡਬਲ ਆ।
ਇਹ
ਇਹਦੇ ਪੈਸੇ ਕਿੰਨੇ ਲਵਾਂਗੇ?
ਪਦਮਾਵਤੀ ਉਹ ਲੱਗਦੀ ਆ ਰਾਜੂ ਕੋਲੇ ਫੜੀ ਹੋਈ ਤਾਂ ਦੇਖ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਤਾਂ ਜਿੰਨਾ ਮੰਗ ਲਈਏ ਥੋੜਾ ਹੀ ਥੋੜਾ ਬਾਈ ਆਪਾਂ ਆ ਜਿੰਨੇ ਇਹਦਾ ਕਰੋੜ ਵੀ ਮੈਨੂੰ ਤਾਂ ਲੱਗਦਾ ਨਹੀਂ ਵੀ ਕਰੋੜ ਦੇ ਭਾਅ ਚ ਵੀ ਇਹੋ ਜਿਹਾ ਨਗੀਨਾ ਕਿਤੇ ਮਿਲ ਜੂਗਾ ਬਾਈ।
ਅੱਛਾ, ਕਰੋੜੇ ਨਾ ਮੰਗ ਲਈ ਕਿਤੇ। ਉਹ ਦੇਖੀ ਆਮਨੇ ਕਿਤੇ ਇਹਦਾ ਤਾਂ ਕਰੋੜੇ ਨਾ ਮੰਗ ਲਈ।
ਮੁੱਲ ਇਹਦਾ ਵੀ ਵੀਰੇ ਇੱਕ ਸੱਤਰ ਹੀ ਆ, ਇੱਕ ਪੈਂਹਠ ਦੀ ਇਹਦੇ ਦਾਂਗੇ ਯਾਰ।
ਇੱਕ ਲੱਖ ਤੇ ਸੱਤਰ ਹਜ਼ਾਰ ਮੁੱਲ ਆ, ਇੱਕ ਪੁਆਇੰਟ ਦੀ ਇਹ ਦੇ ਦਾਂਗੇ, ਇਹਦੇ ਨਾਲ ਵੀ ਕੱਟੀ ਆ।
ਇਹਦੇ ਨਾਲ ਵੀ ਕੱਟੀ ਆ ਜੀ, ਆ ਬੈਠੀ ਆ ਕੱਟੀ ਇਹਦੀ, ਇਹਦੇ ਨਾੜੂਆ ਵੀ ਨਾਲ ਹੋਊਗਾ।
ਤਾਂ ਇਹ
ਆਹ ਦੇਖੋ ਉੱਠ ਉੱਠ ਕੇ ਡਿੱਗਦੀ ਨੇ ਕੱਲ, ਲੱਤਾਂ 'ਚ ਰੱਸੀ ਫਸਾਈ ਹੋਈ ਸੀਗੀ ਨਾਲ ਇਹ ਕਰਮਾਂ ਵਾਲੀ ਨੇ ਫਸਾ ਲਿਆ। ਦੇਖ ਗਿੱਲਾ ਨਾੜੂਆ ਬਾਈ ਹਜੇ ਸਾਰਾ। ਆ ਦੰਦ ਦਿਖਾ ਦੇ ਸੱਜਣਾ ਨੂੰ, ਲੈ ਹਜੇ ਹੈ ਹੀ ਨਹੀਂ ਮੂੰਹ 'ਚ ਦੰਦ ਹੀ ਹੈ ਨੀਗੇ,
ਆ ਬਿਲਕੁਲ ਤਾਜੀ ਆ, ਮਾਸ ਆ ਦੰਦਾਂ ਦੇ ਨਾਲ ਹੀ ਇਹਦੇ 'ਚ ਗੱਲਬਾਤ ਕਰ ਲਈਏ।
ਦੰਦ ਹੀ ਹੈ ਨੀ ਮੂੰਹ। ਹਾਂ,
ਆਪਣਾ ਨੰਬਰ ਬੋਲ ਦਿਓ ਜੀ।
ਨੰਬਰ ਬਾਈ ਜੀ ਆਪਣਾ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਬਿਆਲੀ ਤੇਰਾਂ, ਨੌਂ ਅੱਠ ਸੱਤ ਛੇ ਤਿੰਨ ਜ਼ੀਰੋ ਚਾਰ ਦੋ ਇੱਕ ਤਿੰਨ ਬਾਈ।
ਹਾਂਜੀ, ਪੰਜਾਬੀ ਜੀ ਬੋਲਦੇ ਹੋ।
ਔਰ ਸੱਜਣਾ ਨੂੰ ਮੈਂ ਬੇਨਤੀ ਅੱਗੇ ਵੀ ਬਾਈ ਸਾਰਿਆਂ ਨੂੰ ਇਹੀ ਕਰਦਾ ਹੁੰਦਾ ਵੀ ਜਾਨਵਰ ਜਿੱਥੋਂ ਮਰਜ਼ੀ ਲੈ ਲਓ ਬਾਈ ਤੁਸੀਂ, ਪਰ ਇੱਕ ਨੰਬਰ ਤੇ ਤਾਂ ਦੁੱਧ ਚੋ ਕੇ ਲਓ ਜਾਨਵਰ ਦੇ ਥੱਲਿਓਂ ਬਾਈ, ਦੋ ਡੰਗ ਚਾਰ ਡੰਗ, ਕਿਉਂਕਿ ਉਹਦੇ ਵਿੱਚ ਚਾਹੇ ਮੈਂ ਹੀ ਆ ਬਾਈ, ਵੇਚਣ ਵਾਲੇ ਦੀ ਵੀ ਸਿਰਦਰਦੀ ਨਹੀਂ ਰਹਿੰਦੀ ਤੇ ਖਰੀਦਣ ਵਾਲੇ ਦਾ ਵੀ ਸ਼ੰਕਾ ਨਹੀਂ ਰਹਿੰਦਾ ਮਨ ਦੇ ਵਿੱਚ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਵੀ ਘੱਟ ਤੋਂ ਘੱਟ ਯਾਰ ਦੋ ਡੰਗ ਤਾਂ ਚੋਲਿਆ ਕਰੋ ਹਨਾ।
ਦੋ ਡੰਗ ਮੱਝ ਤੋਂ ਚੋ, ਇੱਕ ਡੰਗ ਖਾਲੀ ਕਰਕੇ ਬਾਈ ਤੁਹਾਨੂੰ ਇੱਕ ਡੰਗ ਚੋ ਕੇ ਪਤਾ ਲੱਗ ਜਾਣਾ ਤੜਕੇ ਨੂੰ।
ਹਾਂ, ਵੀ ਕਿੰਨਾ ਦੁੱਧ ਕਿੰਨਾ ਦੁੱਧ ਪਾ ਦੂਗੀ।
ਹਾਂ, ਖਾਲੀ ਚਾਹੇ ਬੰਦੇ ਤੋਂ ਤੁਸੀਂ ਵੀਡੀਓ ਤੇ ਕਰਵਾ ਲਓ ਬਾਈ, ਤੜਕੇ ਨੂੰ ਚੋ ਲਓ ਆਪ ਆ ਕੇ, ਤੇ ਚੋ ਕੇ ਤੁਹਾਡੇ ਮਨ ਨੂੰ ਜੱਚਦਾ ਦੁੱਧ ਤਾਂ ਤੁਸੀਂ ਸੌਦਾ ਕਰਕੇ ਗੱਡੀ ਚੜਾ ਕੇ ਲੈ ਜਾਓ ਬਾਈ ਨਾਲ ਹੀ।
ਠੀਕ ਹੈ ਜੀ।
ਔਰ ਨੰਬਰ ਦੋ ਤੇ ਬਾਈ ਮੱਝਾਂ ਨੂੰ ਤਕਰੀਬਨ ਵੀ ਮੈਂ ਕਹਿੰਦਾ ਵੀ ਦੁੱਧ ਵਾਲੀਆਂ ਨੂੰ ਜ਼ਿਆਦਾਤਰ ਇਹਨਾਂ ਦੀ ਖੁਰਾਕ ਵੀ ਵੱਖਰੀ ਹੁੰਦੀ ਹੈ ਬਾਈ। ਜਿਹੜੀਆਂ ਮੱਝਾਂ ਵੀਹ ਕਿਲੋ ਤੱਕ ਦੁੱਧ ਤੇ ਜਾਂਦੀਆਂ ਨੇ, ਇਹਨਾਂ ਨੇ ਜਿੰਨਾ ਆਪਦਾ ਭੋਜਨ ਛਕਣਾ ਹੁੰਦਾ ਬਾਈ, ਖਾਣਾ ਹੁੰਦਾ, ਜਿੰਨਾ ਦਾਣਾ ਖਾਣਾ ਹੁੰਦਾ, ਉਹ ਇਹਨਾਂ ਨੂੰ ਹਾਜ਼ਮ ਵੀ ਇਹ ਕਰਦੀਆਂ ਨਹੀਂ, ਕਰਾਉਣਾ ਪੈਂਦਾ ਬਾਈ।
ਹਾਂਜੀ ਹਾਂਜੀ ਠੀਕ ਹੈ ਜੀ। ਹਾਂਜੀ ਹਾਂਜੀ ਠੀਕ ਹੈ ਜੀ।
ਉਹਨਾਂ ਦਾਣਾ ਇਹਨਾਂ ਨੂੰ ਕੋਈ ਲੀਵਰ ਟੌਨਿਕ ਜਿਵੇਂ ਭੁੱਖ ਵਾਲੀ ਹੋ ਗਈ, ਕੋਈ ਆਪਣਾ ਈਸਟ ਹੋ ਗਏ, ਉਹ ਚੀਜ਼ਾਂ ਇਹਨਾਂ ਨੂੰ ਦੇਣੀਆਂ ਪੈਂਦੀਆਂ ਬਾਈ, ਫੇਰ ਇਹ ਜਾ ਕੇ ਉਹਨਾਂ ਦਾਣਾ ਹਜਮ ਕਰਦੀਆਂ ਤੇ ਦੁੱਧ ਕੱਢਦੀਆਂ ਨੇ
ਹਾਂਜੀ ਉਹ ਉਹ ਸਿਸਟਮ ਨਹੀਂ ਹੈਗਾ ਵੀ ਜਿਵੇਂ ਨਾਰਮਲ ਮੈਂ ਇਹਨੂੰ ਦਾਣਾ ਪਾ ਦੇਣਾ ਵੀ ਆਪ ਹੀ ਹਾਜ਼ਮ ਕਰ ਲੂਗੀ।
ਬਈ, ਆਪੇ ਹੀ ਹਜਮ ਕਰ ਲੂਗੀ ਬਾਈ। ਉਵੇਂ ਖਾ ਬਹੁਤ ਜਾਣਗੀਆਂ ਇਹ ਦੁੱਧ ਕੱਢਣਾ ਕਰਕੇ, ਇਹਨਾਂ ਨੇ ਦੁੱਧ ਵੀ ਹੁੰਦਾ ਥੱਲੇ, ਮਿਹਦੇ ਡਬਲ ਹੁੰਦੇ ਨੇ ਵੱਡੀਆਂ ਮੱਝਾਂ ਦੇ ਬਾਈ, ਖਾ ਲੈਂਦੀਆਂ ਪਰ ਦਾਣਾ ਗੋਹੇ ਦੇ ਵਿੱਚ ਆਉਣ ਲੱਗ ਜਾਂਦਾ ਇਹਨਾਂ ਦੇ ਜਿਹੜਾ।
ਹਾਂਜੀ, ਠੀਕ ਹੈ ਜੀ। ਅੱਛਾ, ਵੀ ਦੋ ਚਾਰ ਦਿਨਾਂ 'ਚ ਚੋਕ ਹੋ ਜਾਣਗੀਆਂ ਜੇ ਨਾ ਦਿੱਤਾ ਆਪਾਂ ਨੇ।
ਹਾਂ ਹਾਂ, ਚੋਕ ਹੋ ਜਾਣਗੀਆਂ। ਉਹ ਇਹਨਾਂ ਨੂੰ ਲੀਵਰ ਟੌਨਿਕ, ਤੁਸੀਂ ਭੁੱਖ ਵਾਲੀ ਦਵਾਈ, ਕੋਈ ਤੁਸੀਂ ਜਿਹੜਾ ਵੀ ਕੋਈ ਕੌੜ ਤੁੰਮਿਆਂ ਦਾ ਕਿਸੇ ਵੀਰਾਂ ਕੋਲ ਚੂਰਨ ਹੁੰਦਾ, ਕੋਈ ਦੇਸੀ ਦਵਾਈਆਂ ਬਣਾ ਲੈਂਦੇ ਆ, ਕੈਲਸ਼ੀਅਮ ਕੈਲਸ਼ੀਅਮ ਜ਼ਰੂਰੀ ਹੈ ਬਾਈ।
ਹਾਂਜੀ ਹਾਂਜੀ
ਤੁਸੀਂ ਵਿਟਾਮਿਨ ਇਹਨਾਂ ਨੂੰ ਜਿਵੇਂ ਕੋਈ ਬਿਮਰਲ ਵਗੈਰਾ ਦੇ ਹੋ ਗਏ, ਬਾਰਬਿਕ ਦੇ, ਉਹ ਚੀਜ਼ਾਂ ਇਹਨਾਂ ਨੂੰ ਦੇਣੀਆਂ ਬਹੁਤ ਜ਼ਰੂਰੀ ਹੁੰਦੀਆਂ ਬਾਈ।
ਹਾਂਜੀ ਹਾਂਜੀ ਵੀ ਉਹ ਚੀਜ਼ਾਂ ਜ਼ਰੂਰੀ ਨੇ ਜਿਹੜੇ ਜਾਨਵਰ ਪੰਦਰਾਂ ਕਿਲੋ ਤੋਂ ਬਾਹਰ ਵਾਲੇ ਆ ਗਏ।
ਹਾਂ ਹਾਂ, ਕਿਉਂਕਿ ਆਪਾਂ ਬਾਈ ਅਸੀਂ ਵੀ ਪਾ ਕੇ ਤਿਆਰ ਕਰਦੇ ਆ।
ਹਾਂਜੀ,
ਆਪਾਂ ਜਿਹੜਾ ਬੰਦਾ ਆਪਣੇ ਕੋਲ ਕੋਈ ਲੈ ਕੇ ਜਾਂਦਾ, ਆਪਾਂ ਤਾਂ ਕਹਿੰਦੇ ਆ ਵੀ ਇੱਕ ਡੰਗ ਆਪਣੇ ਕੋਲੇ ਰਹਿ ਪਓ ਬਾਈ, ਇੱਕ ਦਿਹਾੜੀ ਰਹਿ ਕੇ ਦੇਖ ਲਓ ਵੀ ਅਸੀਂ ਕੀ ਮੱਝ ਨੂੰ ਦਿੰਦੇ ਆ ਕਿਸ ਟਾਈਮ।
ਖੁਰਾਕ ਵੀ ਦੇਖ ਲਓ ਆਮਨਾ ਡੱਲੇ ਵਾਲਾ ਕੀ ਪਾਉਂਦਾ।
ਹਾਂ, ਆਹ ਮੱਝ ਸਾਡੇ ਕੋਲੇ ਵੀਹ ਕਿਲੋ ਦੁੱਧ ਦਿੰਦੀ ਆ।
ਠੀਕ ਹੈ ਜੀ। ਆ ਉਰਾਂ ਨੂੰ ਹੋ ਜਾ, ਦਿਖਾ ਦੇ ਮੜੀ ਜੀ।
ਇਹ ਕੋਈ ਇਹ ਕੋਈ ਬੰਦਾ ਸਾਡੇ ਕੋਲੇ ਸੱਜਣ ਇੱਕ ਡੰਗ ਰਹਿ ਕੇ, ਰਾਤ ਰਹਿ ਕੇ ਦੇਖ ਜੇ, ਇਹ ਤਿੰਨ ਸੌ ਰੁਪਈਆ ਦਿਹਾੜੀ ਦਾ ਖਾਂਦੀ ਨਹੀਂ ਹੈ ਬਾਈ ਇਹ ਸਾਡੇ ਕੋਲੇ।
ਹਾਂਜੀ ਹਾਂਜੀ ਠੀਕ ਹੈ ਜੀ।
ਯਾਨੀ ਦਿਹਾੜੀ ਦਾ ਤਿੰਨ ਤੋਂ ਸਾਢੇ ਤਿੰਨ ਸੌ ਰੁਪਈਆ ਇਹ ਖਾਂਦੀ ਨਹੀਂ ਹੈਗੀ, ਉਹਦੇ ਅੰਦਰ ਅੰਦਰ ਸਾਨੂੰ ਵੀਹ ਕਿਲੋ ਦੁੱਧ ਦਿੰਦੀ ਹੈ। ਸਾਡਾ ਕੰਮ ਹੈ ਵੀ ਥੋੜਾ ਪਾਉਣਾ ਤੇ ਚੰਗਾ ਪਾਉਣਾ ਬਾਈ ਇਹਨਾਂ ਨੂੰ।
ਠੀਕ ਹੈ ਜੀ। ਤੇ ਮੇਨ ਗੱਲ ਆ ਜਿਹੜੀ ਬੱਚੇ ਬੁੱਚੇ ਚੰਗੇ ਪਾਉਣ ਵਾਲੀ ਮੈਂ ਆ, ਕੁਆਲਿਟੀ ਵਾਲੀ ਮੈਂ।
ਬੱਚੇ ਬੁੱਚੇ ਤਾਂ ਬਾਈ ਇਹਦੇ ਚ ਕੁਆਲਿਟੀਆਂ ਜਿਹੜੀਆਂ ਹੈਗੀਆਂ ਨੇ ਬਾਈ, ਉਹ ਤਾਂ ਸੱਜਣ ਬਾਕੀ ਵੀਡੀਓ ਤੇ ਦੇਖ ਲੈਣਗੇ।
ਹਾਂਜੀ,
ਬਾਕੀ ਜਿਹੜਾ ਕੋਲੇ ਆ ਕੇ ਦੇਖੂ, ਇਹਨੂੰ ਲੈਣ ਆ ਗਿਆ ਤਾਂ ਕਿ ਉਹ ਖਾਲੀ ਮੁੜਦਾ ਨਹੀਂ ਬਾਈ, ਉਹ ਲੈ ਕੇ ਜਾਊਗਾ ਇਹਨੂੰ।
ਕਹਿਣ ਦਾ ਭਾਵ ਸੱਜਣੋ ਮੇਰਾ ਇਹੀ ਆ, ਤੇ ਬਾਈ ਨੇ ਵੀ ਤੁਹਾਨੂੰ ਦੱਸਤਾ ਵੀ ਕਿਤੋਂ ਵੀ ਜਾਨਵਰ ਲਓ, ਦੋ ਡੰਗ ਚਾਰ ਡੰਗ ਚੋ ਕੇ ਲੈ ਲਿਆ ਕਰੋ, ਮਾਂਗਰੋ ਲਾਂਬੇ ਵਾਲੀ ਗੁੰਜਾਇਸ਼ ਨਹੀਂ ਰਹਿੰਦੀ। ਠੀਕ ਆ ਜੀ। ਬਾਕੀ ਅੱਜ ਆਪਾਂ ਆਮਨੇ ਦੇ ਘਰੋਂ ਛੇ ਝੋਟੀਆਂ ਦਿਖਾਈਆਂ। ਨੰਬਰ ਬਾਈ ਦਾ ਰੈਗੂਲਰ ਸਕਰੀਨ ਤੇ ਚੱਲੂਗਾ। ਜਿਹੜੇ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਨਗੀਨਾ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।